ਤਾਂ ਇੱਕ ਜਿਹੜਾ ਪੰਜਾਬੀ ਚ ਕਹਿੰਦੇ ਹੁੰਦੇ ਨੇ ਝੱਗਾ ਚੱਕ ਰੱਖਿਆ ਪੰਥਕ ਰਵਾਇਤਾਂ ਨੂੰ, ਪੰਥਕ ਇਤਿਹਾਸ ਨੂੰ, ਪੰਥ ਪ੍ਰਸਤੀ ਨੂੰ, ਸਰਬੱਤ ਦੇ ਭਲੇ ਨੂੰ। ਇਹ ਤਾਂ ਨਿੱਜ ਪ੍ਰਸਤੀ, ਪਰਿਵਾਰ ਪ੍ਰਸਤੀ ਤੇ ਵਪਾਰ ਪ੍ਰਸਤੀ ਚ ਖੁੱਭੇ ਹੋਏ ਨੇ।
ਹੂੰ
ਨਾਲ ਲਗਾਤਾਰ ਸਲਿੱਪ ਕੱਢਦੇ ਰਹੇ ਧਾਮੀ ਸਾਹਿਬ, ਜਿਵੇਂ ਕਹਿੰਦੇ ਹੁੰਦੇ ਆ ਨਾ ਵੀ ਅੱਧੀ ਤੇਰੀਆਂ ਮੁਲਾਜ਼ੇਦਾਰ ਅੱਧੀਆਂ ਗਰੀਬ ਜੱਟ ਦੀ।
ਹੂੰ ਭਾਈ malwinder singh mali Sahib ji, Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ ਜੀ, ਵਾਹਿਗੁਰੂ ਜੀ ਕੀ ਫਤਿਹ।
ਭਾਈ ਸਾਹਿਬ ਜੀ, ਲੋਕਾਂ ਦੀ ਆਵਾਜ਼ ਟੀਵੀ ਚੈਨਲ ਤੇ ਆਪ ਜੀ ਦਾ ਸਵਾਗਤ ਕਰਦੇ ਹਾਂ ਜੀ।
ਸ਼ੁਕਰੀਆ ਜੀ, ਧੰਨਵਾਦ।
ਭਾਈ ਮਾਲੀ ਸਾਹਿਬ ਜੀ, ਜਿਸ ਤਰ੍ਹਾਂ ਗੱਲ ਕਰੀਏ ਆਪਾਂ ਸ਼੍ਰੋਮਣੀ ਕਮੇਟੀ ਜਿਹੜੀ ਪ੍ਰਬੰਧਕ ਕਮੇਟੀ ਹੈਗੀ ਹੈ S G P C, hello
ਜੀ ਜੀ ਸੁਣ ਰਹੇ ਹਾਂ ਜੀ।
ਪ੍ਰਧਾਨ ਹਰਜਿੰਦਰ ਸਿੰਘ ਧਾਮੀ ਦਾ ਜਿਹੜਾ ਅਸਤੀਫਾ ਸੀਗਾ, ਤੁਹਾਨੂੰ ਕਿਵੇਂ ਲੱਗਦਾ ਹੈ, ਨੈਤਿਕਤਾ ਹੈਗੀ ਹੈ ਜਾਂ ਰਾਜਨੀਤਿਕ ਦਬਾਅ ਹੇਠ ਇਹ ਸਭ ਕੁਝ ਕੀਤਾ ਗਿਆ ਹੈ? ਇਸ ਦੇ ਪਿੱਛੇ ਦੀ ਅਸਲੀਅਤ ਕੀ ਹੋ ਸਕਦੀ ਹੈ? ਤੁਹਾਡਾ ਕੀ ਇਸ ਤੇ ਨਜ਼ਰੀਆ ਹੈ ਜੀ?
ਮੈਨੂੰ ਇਹ ਮਹਿਸੂਸ ਹੁੰਦਾ ਜੀ, ਸਭ ਤੋਂ ਪਹਿਲੀ ਗੱਲ ਇਹ ਵਿਚਾਰਧਾਰਕ ਸਿਆਸੀ ਕਮਜ਼ੋਰੀ ਆ,
ਜੀ,
ਪੰਥ ਪ੍ਰਸਤੀ ਦੀ ਘਾਟ ਆ
ਜੀ,
ਜਿਹਦੇ ਕਰਕੇ ਸੰਕਟ ਦੇ ਵੇਲੇ ਲਗਾਤਾਰ ਧਾਮੀ ਸਾਹਿਬ ਸਲਿੱਪ ਕੱਢਦੇ ਰਹੇ।
ਜੀ।
ਜਦੋਂ ਵੀ ਕੋਈ ਵੱਡਾ ਮਹੱਤਵਪੂਰਨ ਫੈਸਲਾ ਲੈਣਾ ਹੁੰਦਾ ਜਾਂ ਜਦੋਂ ਵੀ ਅਕਾਲ ਤਖਤ ਸਾਹਿਬ ਦੇ ਕਿਸੇ ਵੀ ਐਲਾਨ ਨੂੰ ਅੱਗੇ ਵਧਾਉਣਾ ਹੁੰਦਾ, ਇਹ ਉੱਥੋਂ ਪਿੱਛੇ ਹਟਦੇ ਆ ਰਿਹਾ ਲਗਾਤਾਰ।
ਹਾਂਜੀ, ਜੀ।
ਅਕਾਲ ਤਖਤ ਸਾਹਿਬ ਨੇ ਆਦੇਸ਼ ਦਿੱਤਾ ਸੀ ਕਿ gurbani ਦਾ ਪ੍ਰਸਾਰਣ ਦਾ ਜਿਹੜਾ ਇੱਕ ਅਧਿਕਾਰ ਇੱਕ ਟੀਵੀ ਨੂੰ ਦਿੱਤਾ ਹੋਇਆ ਉਹਨੂੰ ਖਤਮ ਕਰੋ, ਸਾਰਿਆਂ ਨੂੰ ਲਿੰਕ ਦਿਓ ਤੇ ਆਪਦਾ ਚੈਨਲ ਸ਼ੁਰੂ ਕਰੋ।
ਜੀ
ਕਿੰਨੇ ਸਾਲ ਹੋ ਗਏ ਜੀ, ਦੇਖੋ ਉੱਥੇ ਲਮਕ ਰਿਹਾ ਮਸਲਾ, ਹੱਲੇ ਨਹੀਂ ਕੀਤਾ।
ਜੀ ਹਾਂਜੀ, ਜੀ ਜੀ।
ਇਸੇ ਤਰ੍ਹਾਂ ਤਿੰਨ ਸੌ ਅਠਾਈ ਸਰੂਪਾਂ ਬਾਰੇ ਅਕਾਲ ਤਖਤ ਸਾਹਿਬ ਦੀ ਕਮੇਟੀ ਨੇ ਰਿਪੋਰਟ ਦੇਤੀ, ਇਹਨਾਂ ਨੂੰ ਕਿਹਾ ਕਾਰਵਾਈ ਕਰਨ ਨੂੰ, ਰਿਪੋਰਟ ਪ੍ਰਵਾਨ ਕਰ ਲਈ, ਅੱਗੇ ਕਾਰਵਾਈ ਕੋਈ ਕੀਤੀ ਨਹੀਂ।
ਹੂੰ ਹੂੰ
ਸੋ ਹੁਣ ਜਦੋਂ ਅਕਾਲ ਤਖਤ ਸਾਹਿਬ ਨੇ ਦੋ ਦਸੰਬਰ ਚੌਵੀ ਨੂੰ ਇੱਕ ਵਰਤਾਂਤ ਸਿਰਜਿਆ ਤੇ ਉਹ ਵਰਤਾਂਤ ਨੂੰ ਲਾਗੂ ਕਰਨ ਲਈ ਇੱਕ ਆਦੇਸ਼ ਜਾਰੀ ਕੀਤਾ, ਨਾਲ ਦੀ ਨਾਲ ਲਗਾਤਾਰ ਸਲਿੱਪ ਕੱਢਦੇ ਰਹੇ ਧਾਮੀ ਸਾਹਿਬ।
ਜੀ ਭਾਈ ਸਾਹਿਬ, ਜੀ,
ਜਿਵੇਂ ਕਹਿੰਦੇ ਹੁੰਦੇ ਆ ਨਾ ਵੀ ਅੱਧੀ ਤੇਰੀਆਂ ਮੁਲਾਜ਼ੇਦਾਰ ਅੱਧੀਆਂ ਗਰੀਬ ਜੱਟ ਦੀ।
ਹੂੰ ਜੀ।
ਅਕਾਲ ਤਖਤ ਸਾਹਿਬ ਕੋਲੇ ਜਾ ਕੇ ਉਹਨਾਂ ਵਾਲੀ ਗੱਲ ਕਰ ਲੈਣੀ, ਬਾਹਰ ਆ ਕੇ ਦੂਜਿਆਂ ਦੀ ਗੱਲ ਕਰ ਲੈਣੀ, ਗੱਲਾਂ ਵਿਚੋਲਗੀ ਦਾ ਰੋਲ ਕਰਦੇ ਰਹੇ।
ਹੂੰ
ਅਕਾਲ ਤਖਤ ਸਾਹਿਬ ਦੇ ਆਦੇਸ਼ ਨਾਲ ਪੈਰ ਗੱਡ ਕੇ ਖੜਨ ਦੀ ਥਾਂ ਮਨ ਮਨਾਈ ਦਾ ਕੰਮ ਆ ਜਿਹੜਾ ਇਹ ਕਰਦੇ ਰਹੇ।
ਹੂੰ ਹੂੰ
ਫਿਰ ਮੀਟਿੰਗ ਹੀ ਨਹੀਂ ਸੱਦੀ। ਚਲੋ ਅਕਾਲੀ ਦਲ ਸਲਿੱਪ ਕੱਢ ਰਿਹਾ, ਜੋ ਮਰਜ਼ੀ ਕੱਢ ਰਿਹਾ, ਸੱਤ ਮੈਂਬਰੀ ਕਮੇਟੀ ਦੀ ਮੀਟਿੰਗ ਨਹੀਂ ਸੱਦੀ, ਖੁੱਲਾ ਟਾਈਮ ਦੇਤਾ ਉਹਨਾਂ ਨੂੰ ਆਪਣੀਆਂ ਚਾਲਾਂ ਚੱਲਣ ਦਾ ਬਾਹਰ ਨੂੰ।
ਜੀ, ਹਾਂਜੀ।
ਹੁਣ ਜਦੋਂ ਐ ਸਿਖਰ ਤੇ ਆ ਗਿਆ ਵੀ ਸੱਤ ਮੈਂਬਰੀ ਕਮੇਟੀ ਨੂੰ ਫੈਸਲਾ ਲੈਣਾ ਪੈਣਾ, ਉਦੋਂ ਫੇਰ ਸਲਿੱਪ ਕੱਢ ਗਏ।
ਹੂੰ ਜੀ।
ਜਾਂ ਤਾਂ ਇਹ ਅੜਦੇ ਵੀ ਮੈਂ ਸ਼੍ਰੋਮਣੀ ਕਮੇਟੀ ਤੋਂ ਅਸਤੀਫਾ ਦਿੰਦਾ, ਮੈਂ ਤਾਂ ਅਕਾਲ ਤਖਤ ਸਾਹਿਬ ਨੂੰ ਸਮਰਪਿਤ ਹਾਂ, ਜਿਵੇਂ ਅੱਜ ਪੰਜ ਮੈਂਬਰਾਂ ਨੇ ਕੀਤਾ, ਮੈਂ ਅਕਾਲ ਸਾਹਿਬ ਦੇ ਆਦੇਸ਼ਾਂ ਦੇ ਅਨੁਸਾਰ ਕੰਮ ਕਰੂੰ।
ਹੂੰ। ਹੂੰ।
ਪਰ ਅਕਾਲ ਤਖਤ ਸਾਹਿਬ ਦੇ ਆਦੇਸ਼ ਨੇ ਪਹਿਲਾਂ ਵੀ ਨਹੀਂ ਮੰਨੇ।
ਹੂੰ।
ਗਿਆਨੀ ਹਰਪ੍ਰੀਤ ਸਿੰਘ ਬਾਰੇ ਸਾਫ਼ ਤੇ ਸਪਸ਼ਟ ਕੀਤਾ ਵੀ ਜਾਂਚ ਦਾ ਅਧਿਕਾਰ ਨਹੀਂ, ਜਾਂਚ ਦੀ ਲੋੜ ਨਹੀਂ।
ਹੂੰ। ਹੂੰ।
ਪਹਿਲੀ ਵਾਰ ਅਕਾਲ ਤਖਤ ਸਾਹਿਬ ਨੇ ਕਿਹਾ, ਉਦੋਂ ਮੁੱਢਲੀ ਗੱਲ ਸੀ, ਉਦੋਂ ਗਿਆਨੀ ਹਰਪ੍ਰੀਤ ਸਿੰਘ ਦਾ ਅਸਤੀਫਾ ਪ੍ਰਵਾਨ ਨਹੀਂ ਕੀਤਾ।
ਜੀ।
ਜਦੋਂ ਉਹਨਾਂ ਨੇ ਕਿਹਾ ਜੇ ਇਹ ਪ੍ਰਵਾਨ ਕੀਤਾ ਬਾਕੀ ਸਿੰਘ ਸਾਹਿਬਾਨ ਵੀ ਅਸਤੀਫੇ ਦੇਣਗੇ।
ਹੂੰ।
ਮੁੜ ਕੇ ਸਿਵਿਆਂ ਦੀ ਰਾਖ ਫਰੋਲ ਕੇ ਇੱਕ ਅਠਾਰਾਂ ਸਾਲਾਂ ਦਾ ਮਸਲਾ ਕੱਢ ਕੇ ਤੇ ਕੀ ਕੀਤਾ ਤੁਹਾਡੇ ਸਾਹਮਣੇ ਹੀ ਆ।
ਹੂੰ। ਬਿਲਕੁਲ।
ਹੁਣ ਵੀ ਜਦੋਂ ਅਸਤੀਫਾ ਦਿੱਤਾ, ਤੁਸੀਂ ਇਹ ਗੱਲ ਦੇਖੋ, ਜਦੋਂ ਅਸਤੀਫਾ ਦਿੱਤਾ ਇੱਕ ਵੀ ਗੱਲ ਬਾਦਲਕਿਆਂ ਦੇ ਖਿਲਾਫ ਨਹੀਂ ਕੀਤੀ।
ਹੂੰ।
ਸਮਾਂ ਤੇ ਇਹਦਾ ਸਾਰਾ ਥੁਣਾ ਅਕਾਲ ਤਖਤ ਸਾਹਿਬ ਦੇ ਜਥੇਦਾਰ ਵੱਲੋਂ ਜਿਹੜਾ ਬਿਆਨ ਜਾਰੀ ਕੀਤਾ ਗਿਆ ਸੀ, ਹਾਲਾਂਕਿ ਉਹਦੇ ਬਾਰੇ ਵੀ ਕਈਆਂ ਦਾ ਇਹ ਕਹਿਣਾ ਸੀ ਵੀ ਤਖਤ ਸਾਹਿਬਾਨ ਬਿਆਨ ਨਹੀਂ ਜਾਰੀ ਕਰਦੇ ਹੁੰਦੇ, ਆਦੇਸ਼ ਦਿੰਦੇ ਹੁੰਦੇ ਨੇ, ਉਦੋਂ ਪਹਿਲਾਂ ਵਿਚਾਰ ਲੈਣ ਜਿਹਦੇ ਨਾਲ ਮਰਜ਼ੀ।
ਜੀ। ਹਾਂਜੀ।
ਚਲੋ ਜਿੰਨਾ ਵੀ ਉਹਨਾਂ ਨੇ ਕੀਤਾ ਸੀ, ਲੋਕਾਂ ਨੂੰ ਇਹ ਲੱਗਿਆ ਵੀ ਜਥੇਦਾਰ ਸਾਹਿਬ ਖੜ ਰਹੇ ਨੇ, ਆਪਣੀ ਗੱਲ ਤੇ ਖੜ ਰਹੇ ਨੇ, ਅਕਾਲ ਤਖਤ ਸਾਹਿਬ ਦੇ ਆਦੇਸ਼ ਤੇ ਖੜ ਰਹੇ ਨੇ।
ਹਾਂਜੀ। ਨਾਲ ਖੜੇ ਹੈ ਵੀ। ਜੀ ਜੀ।
ਇਹ ਕਹਿ ਕੇ ਪਹਿਲਾਂ ਸਾਰੀ ਵਿਆਖਿਆ ਦਿੱਤੀ, ਕਿੰਨਾ ਮੈਨੂੰ ਮਾਣ ਬਖਸ਼ਿਆ ਸੁਖਬੀਰ ਬਾਦਲ ਸਾਹਿਬ ਨੇ, ਕਿੰਨੀ ਵਾਰ ਮੈਨੂੰ ਆਏ ਕੀਤਾ, ਇਹ ਕੁਰਸੀ ਦੇ ਉੱਤੇ ਟੌਹੜਾ ਸਾਹਿਬ ਵੀ ਬਹਿੰਦੇ ਰਹੇ, ਮਾਸਟਰ ਤਾਰਾ ਸਿੰਘ ਵੀ ਬਹਿੰਦੇ ਰਹੇ, ਪਰ ਭਲਿਆ ਤੂੰ ਤਾਂ ਉਹਨਾਂ ਦੀ ਸ਼ਾਨ ਨੂੰ ਕਲੰਕ ਲਾਇਆ।
ਹੂੰ। ਹੂੰ। ਹੂੰ।
ਸੋ ਇਸ ਕਰਕੇ ਨੈਤਿਕ ਕਮਜ਼ੋਰੀ ਦਾ ਸਾਧਨ ਠੀਕ ਆ।
ਜੀ।
ਜਿਵੇਂ ਕਹਿੰਦੇ ਹੁੰਦੇ ਆ, ਵਿੱਚ ਸੁੱਖਾਂ ਦੇ ਸਾਰੀ ਦੁਨੀਆ ਨੇੜੇ ਟੁੱਕ ਟੁੱਕ ਬਹਿੰਦੀ, ਪਰਖੇ ਜਾਣ ਸੱਜਣ ਉਸ ਵੇਲੇ ਜਦ ਬਾਜੀ ਪੁੱਠੀ ਪੈਂਦੀ। ਲੋੜ ਸੀ ਅੜ ਕੇ ਖੜਨ ਦੀ, ਦਬਾਅ ਨੂੰ ਝੱਲਣ ਦੀ।
ਜੀ। ਹੂੰ।
ਇਹਨਾਂ ਨੇ ਤਖਤਾਂ ਦੇ ਜਥੇਦਾਰ ਜੇਬਾਂ 'ਚ ਪਾਏ ਹੋਏ ਸੀ, ਸ਼੍ਰੋਮਣੀ ਕਮੇਟੀ ਦੇ ਪ੍ਰਧਾਨ, ਐਗਜ਼ੈਕਟਿਵ ਕਮੇਟੀਆਂ ਜੇਬਾਂ 'ਚ ਪਾਈਆਂ ਹੋਈਆਂ ਸੀ, ਉਹਨਾਂ ਦੀ ਜਾਨ ਇਹ ਕੱਢ ਰੱਖੀ ਸੀ। ਇਹ ਤਾਂ ਕੁਦਰਤੀ ਵਰਤਾਰਾ ਵਾਪਰਿਆ ਤੇ ਤਖਤ ਸਾਹਿਬਾਨ ਦਾ ਸੰਕਲਪ ਤੇ ਜਲਾਓ ਉੱਭਰਿਆ ਤਾਂ ਖਾਲਸਾ ਪੰਥ ਦੇ ਵਿੱਚ ਉਹ ਜਿਹਾ ਨਾਮ ਬਣਿਆ, ਨਹੀਂ ਤਾਂ ਇਹੀ ਕੰਮ ਕਰਦੇ ਸੀ।
ਜੀ। ਹੂੰ।
ਸੋ ਨੈਤਿਕ ਤੌਰ ਤੇ ਕਮਜ਼ੋਰੀ ਆ, ਪੰਥ ਪ੍ਰਸਤੀ ਦੀ ਘਾਟ ਆ, ਆਪਦੇ ਨਿੱਜ ਨੂੰ ਬਚਾਉਣ ਲਈ ਇਹ ਸਾਰਾ ਕੁਝ ਕੀਤਾ ਗਿਆ, ਪਰ ਇਹਦੇ ਨਾਲੋਂ ਬਚਿਆ ਨਹੀਂ।
ਜੀ। ਜੀ।
ਧਾਮੀ ਹੁਣ ਬਾਦਲਕਿਆਂ ਦੀ ਕਤਾਰ 'ਚ ਖੜਾ ਸਿੱਧਮ ਸਿੱਧਾ।
ਹੂੰ।
ਜੀ
ਸੋ ਮਾਲੀ ਸਾਹਿਬ, ਜਿਸ ਤਰ੍ਹਾਂ ਅਗਲਾ ਸਵਾਲ ਹੈਗਾ ਵੀ ਗਿਆਨੀ ਹਰਪ੍ਰੀਤ ਸਿੰਘ ਦਾ ਜਿਹੜਾ ਅਸਤੀਫਾ ਰੱਦ ਹੋਵੇਗਾ, ਕੀ ਲੱਗਦਾ ਤੁਹਾਨੂੰ ਉਹਨਾਂ ਦੀਆਂ ਜਥੇਦਾਰ ਦੀਆਂ ਸੇਵਾਵਾਂ ਜਿਹੜੀਆਂ ਹੈਗੀਆਂ ਨੇ ਦੁਬਾਰਾ ਤੋਂ ਬਹਾਲ ਹੋ ਸਕਦੀਆਂ ਜਾਂ ਨਹੀਂ?
ਹੋ ਸਕਦੀ ਹੈ ਨਾ ਜੀ, ਜੇ ਨਿਜ਼ਾਮ ਬਦਲਿਆ ਜਾਵੇ ਜਾਂ ਇਹ ਨਿਜ਼ਾਮ ਆ ਜਿਹੜਾ ਸ਼੍ਰੋਮਣੀ ਕਮੇਟੀ ਦਾ ਆਪਣਾ ਆਪਦਾ ਮਨ ਬਦਲ ਲੇ, ਕਿਉਂਕਿ ਇਹ ਹੁਣ ਤਾਂ ਹਾਲ ਇਹ ਆ ਵੀ ਇਹਨਾਂ ਨੇ ਤਾਂ ਇੱਕ ਜਿਹੜਾ ਪੰਜਾਬੀ ਚ ਕਹਿੰਦੇ ਹੁੰਦੇ ਨੇ ਝੱਗਾ ਚੱਕ ਰੱਖਿਆ ਪੰਥਕ ਰਵਾਇਤਾਂ ਨੂੰ, ਪੰਥਕ ਇਤਿਹਾਸ ਨੂੰ, ਪੰਥ ਪ੍ਰਸਤੀ ਨੂੰ, ਸਰਬੱਤ ਦੇ ਭਲੇ ਨੂੰ।
ਜੀ।
ਇਹ ਤਾਂ ਨਿੱਜ ਪ੍ਰਸਤੀ, ਪਰਿਵਾਰ ਪ੍ਰਸਤੀ ਤੇ ਵਪਾਰ ਪ੍ਰਸਤੀ ਚ ਖੁੱਭੇ ਹੋਏ ਨੇ।
ਹੂੰ।
ਠੀਕ ਆ, ਬੰਦੇ ਬਦਲ ਜਾਂਦੇ ਨੇ, ਇਤਿਹਾਸ ਦੱਸਦਾ, ਸੱਜਣ ਠੱਗ ਵਰਗੇ, ਕੌਡੇ ਰਾਖਸ਼ ਵਰਗੇ ਕਿੰਨੇ ਬਦਲ ਜਾਂਦੇ ਨੇ, ਬਦਲ ਸਕਦੇ ਨੇ ਬੰਦੇ।
ਹੂੰ। ਜੀ।
ਪਰ ਹੁਣ ਫੈਸਲਾ ਮੈਨੂੰ ਇਹ ਲੱਗਦਾ ਹੁਣ ਪੰਥ ਦੀ ਕਚਹਿਰੀ ਚ, ਜਿਵੇਂ ਸ਼ਾਹ ਮੁਹੰਮਦ ਨੇ ਕਿਹਾ ਨਾ, ਸ਼ਾਹ ਮੁਹੰਮਦ ਦਾ ਅੰਤ ਨੂੰ ਉਹੀ ਹੋਣਾ ਜੋ ਕਰੇਗਾ ਖਾਲਸਾ ਪੰਥ ਨਹੀਂ ਹੈ।
ਹਾਂਜੀ। ਹਾਂਜੀ।
ਜੀ।
ਜੀ ਮਾਲੀ ਸਾਹਿਬ, ਜਿਸ ਤਰ੍ਹਾਂ ਗੱਲ ਕਰੀਏ ਆਪਾਂ ਗਿਆਨੀ ਹਰਪ੍ਰੀਤ ਸਿੰਘ ਦੀ, ਜੇ ਦੂਜਾ ਪਾਸਾ ਲੈਂਦੇ ਆ ਵੀ ਭਾਈ ਅੰਮ੍ਰਿਤਪਾਲ ਦੀ ਜਿਹੜੀ ਪਾਰਟੀ ਹੈਗੀ ਹੈ, ਉਸ ਪਾਰਟੀ ਦੇ ਵਿੱਚ ਗਿਆਨੀ ਹਰਪ੍ਰੀਤ ਸਿੰਘ ਜਾ ਸਕਦੇ ਜਾਂ ਨਹੀਂ?
ਦੇਖੋ ਜੀ, ਅਕਾਲ ਤਖਤ ਸਾਹਿਬ ਦਾ ਜਥੇਦਾਰ ਬਾਦਲ ਕਿਆਂ ਦਾ ਗੁਲਾਮ ਨਹੀਂ, ਨਾ ਉਹਨਾਂ ਦੀ ਸਿਆਸਤ ਦਾ ਗੁਲਾਮ ਆ।
ਹਾਂਜੀ।
ਅਕਾਲ ਤਖਤ ਸਾਹਿਬ ਦੇ ਜਥੇਦਾਰ ਜਿੱਥੇ ਵੀ ਕੋਈ ਸਿੱਖ ਆ, ਸਿੱਖ ਕੀ ਆ, ਹੋਰ ਵੀ ਕੋਈ ਦੀਨ ਦੁਖੀ ਦੀ ਕੋਈ ਗੱਲ ਹੁੰਦੀ ਆ ਜਾਂ ਕਿਤੇ ਖੁਸ਼ੀ ਗਮੀ ਦੀ ਗੱਲ ਹੁੰਦੀ ਆ, ਜਾ ਸਕਦੇ ਨੇ, ਉਹਨਾਂ ਤੇ ਕੋਈ ਰੋਕ ਨਹੀਂ।
ਹੂੰ
ਉਹ ਸ਼੍ਰੋਮਣੀ ਕਮੇਟੀ ਦੇ ਮੁਲਾਜ਼ਮ ਨਹੀਂ, ਉੱਨੀ ਸੌ ਪੱਚੀ ਦੇ ਐਕਟ ਅਧੀਨ ਨਹੀਂ ਆਉਂਦੇ।
ਜੀ।
ਜਿਹੜੀ ਗਲਤ ਵਿਆਖਿਆ ਕੀਤੀ ਆ ਧਾਮੀ ਨੇ, ਉਹ ਹੈੱਡ ਗ੍ਰੰਥੀ ਨੇ, ਉਹ ਹੈੱਡ ਮਿਨਿਸਟਰ ਨੇ।
ਹੂੰ ਹਾਂਜੀ।
ਇਹਦੇ ਬਾਰੇ ਸ਼੍ਰੋਮਣੀ ਕਮੇਟੀ ਦੀ ਧਰਮ ਪ੍ਰਚਾਰ ਕਮੇਟੀ ਨੇ ਦੋ ਹਜ਼ਾਰ ਤਿੰਨ ਚ ਮਤਾ ਪਾਸ ਕੀਤਾ ਹੋਇਆ।
ਜੀ।
ਫਤਿਹਗੜ੍ਹ ਸਾਹਿਬ ਧਰਮ ਪ੍ਰਚਾਰ ਕਮੇਟੀ ਦੀ ਮੀਟਿੰਗ ਹੋਈ ਸੀ ਕਿ ਉੱਨੀ ਸੌ ਪੱਚੀ ਦੇ ਐਕਟ ਅਧੀਨ ਜਥੇਦਾਰ ਨਹੀਂ ਆਉਂਦੇ।
ਹੂੰ ਜੀ।
ਹੈੱਡ ਮਿਨਿਸਟਰ ਤੇ ਮਿਨਿਸਟਰ ਤੋਂ ਮਤਲਬ ਆ ਗ੍ਰੰਥੀ ਤੇ ਹੈੱਡ ਗ੍ਰੰਥੀ, ਕਿਉਂਕਿ ਇਹ ਦੁਨੀਆ ਭਰ ਦੇ ਸਿੱਖਾਂ ਦੇ ਮਤਲਬ ਪ੍ਰਗਟਾਵਾ ਉਹਨਾਂ ਦੀ ਮਰਜ਼ੀ ਦਾ, ਗੁਰੂ ਹਰਗੋਬਿੰਦ ਸਾਹਿਬ ਜੀ ਦਾ, ਇਸ ਕਰਕੇ ਇਹ ਕਾਨੂੰਨ ਅਧੀਨ ਨਹੀਂ ਆਉਂਦੇ।
ਜੀ।
ਹੁਣ ਤੱਕ ਤਾਂ ਇਹ ਰਿਹਾ ਵੀ ਜਿਹੜਾ ਸੰਵਿਧਾਨ ਆ, ਸੰਵਿਧਾਨ ਦੇ ਅਨੁਸਾਰ ਅਦਾਲਤਾਂ ਨੇ ਕੋਈ ਵੀ ਜਥੇਦਾਰ ਕਿਸੇ ਅਦਾਲਤ 'ਚ ਨਹੀਂ ਪੇਸ਼ ਹੋਇਆ।
ਜੀ। ਜੀ ਜੀ।
ਈਵਨ ਧਾਮੀ ਸਾਹਿਬ ਨੂੰ ਵੀ ਵੂਮੈਨ ਕਮਿਸ਼ਨ ਦੇ ਸਾਹਮਣੇ ਪੇਸ਼ ਹੋਣ ਦੀ ਲੋੜ ਨਹੀਂ ਸੀ।
ਹੂੰ
ਸੋ ਇਸ ਕਰਕੇ ਇਹ ਇਹਨੇ ਗਲਤ ਵਿਆਖਿਆ ਕੀਤੀ ਹੈ ਜਥੇਦਾਰਾਂ ਦੀ। ਫਿਰ ਇਹ ਕਹਿ ਕੇ ਵੀ ਉਹ ਗ੍ਰੇਡ ਹੁੰਦੇ ਨੇ ਜੀ, ਉਹੀ ਗ੍ਰੇਡ ਜਾਰੀ ਰਹਿੰਦੇ ਨੇ ਜੀ। ਉਹ ਫਿਰ ਕਈ ਵਾਰ ਸਿੰਘ ਸਾਹਿਬਾਨ ਇਹ ਕਹਿੰਦੇ ਨੇ ਜੀ ਸਾਨੂੰ ਤਾਂ ਉਸੇ ਤਰ੍ਹਾਂ ਰੱਖ ਲਓ ਜੀ।
ਜੀ।
ਇਹ ਸਿੰਘ ਸਾਹਿਬਾਨ ਦੀ ਮਰਜ਼ੀ ਥੋੜ੍ਹਾ, ਗੱਲ ਤਾਂ ਅਸੂਲ ਤੇ ਸਿਧਾਂਤ ਦੀ ਆ।
ਹੂੰ
ਜੇ ਉਹਨਾਂ ਦਾ ਗ੍ਰੇਡ ਵੱਧ ਬਣਦਾ, ਉਹਨਾਂ ਆਨਰੇਰੀਅਮ ਵੱਧ ਦੇ ਦਿਓ ਉਹਨਾਂ ਨੂੰ। ਨਾ ਉਹ ਤੁਹਾਡੇ ਕਿਤੇ ਹਾਜ਼ਰੀ ਲਾਉਂਦੇ ਨੇ, ਨਾ ਦਸਤਖਤ ਕਰਕੇ ਤਨਖਾਹ ਲੈਂਦੇ ਨੇ।
ਹੂੰ ਹੂੰ
ਹਾਂ ਜੀ, ਪਹਿਲਾਂ ਵੀ ਕੱਢਦੇ ਰਹੇ ਹਾਂ ਜੀ, ਕੱਢਦੇ ਰਹੇ ਨੇ, ਇਹ 'ਚ ਕੋਈ ਰੌਲਾ ਨਹੀਂ। ਪਰ ਜਦੋਂ ਮਸਲਾ ਸਾਹਮਣੇ ਆ ਗਿਆ ਸੀ, ਫਿਰ ਟੌਹੜਾ ਸਾਹਿਬ ਨੇ ਪੰਥਕ ਇੱਕ ਸੁਰਤਾ ਦਾ ਰਾਹ ਕੱਢਿਆ ਸੀ।
ਜੀ। ਜੀ।
ਟੌਹੜਾ ਸਾਹਿਬ ਨੇ ਪਹਿਲੀ ਵਾਰ ਫੈਸਲਾ ਕਰਾਇਆ ਵੀ ਜਥੇਦਾਰਾਂ ਨੂੰ ਗੱਡੀਆਂ ਚਾਹੀਦੀਆਂ।
ਹੂੰ
ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਕੋਲੇ ਗੱਡੀ ਆ, ਜਥੇਦਾਰ ਸਾਹਿਬਾਨ ਕੋਲੇ ਗੱਡੀਆਂ ਕਿਉਂ ਨਹੀਂ? ਫਿਰ ਕਿਹਾ ਇਹ ਮੁਲਾਜ਼ਮ ਨਹੀਂ, ਇਹਨਾਂ ਨੂੰ ਮਾਣ ਭੱਤਾ ਦੇਣਾ, ਦਸਤਖਤ ਕਰਕੇ ਬਿਲਕੁਲ ਕਿਤੇ ਤਨਖਾਹ ਨਹੀਂ ਲੈਣਗੇ।
ਜੀ।
ਫਿਰ ਇਹ ਮਤਾ ਪਾਸ ਕੀਤਾ ਕਿ ਉੱਨੀ ਸੌ ਪੱਚੀ ਦੇ ਐਕਟ ਅਧੀਨ ਨਹੀਂ ਆਉਂਦੇ। ਉਹ ਤਾਂ ਪੰਜਾਬ ਅਸੈਂਬਲੀ ਦਾ ਐਕਟ ਆ, ਇਹ ਵੱਖਰੀ ਗੱਲ ਆ। ਪੰਜਾਬ ਵੰਡਿਆ ਗਿਆ, ਅਸੀਂ ਆਪਦੀ ਦਾੜੀ ਕੇਂਦਰ ਦੇ ਹੱਥ 'ਚ ਫੜਾਤੀ ਵੀ ਇਹ ਇੰਟਰ ਸਟੇਟ ਬਾਡੀ ਆ, ਅੰਤਰਰਾਜੀ ਸੰਸਥਾ ਇਹ ਹੈਗੀ ਆ। ਹੁਣ ਤਾਂ ਸਿਰਫ ਦੋ ਸੀਟਾਂ ਹੀ ਰਹਿ ਗਈਆਂ ਚੰਡੀਗੜ੍ਹ ਤੇ ਹਿਮਾਚਲ ਦੀ।
ਜੀ।
ਹੁਣ ਵੀ ਮੰਗ ਨਹੀਂ ਕਰਦੇ ਵੀ ਇਹਨੂੰ ਪੰਜਾਬ ਦਾ ਐਕਟ ਕਰਾਰ ਦਿੱਤਾ ਜਾਵੇ।
ਜੀ। ਹੂੰ
ਸੋ ਇਸ ਕਰਕੇ ਉਹ ਤੋਂ ਬਾਅਦ ਟੌਹੜਾ ਸਾਹਿਬ ਦਾ ਜਲਵਾ ਘਟ ਗਿਆ, ਕਹਿ ਲਓ ਆਪਾਂ ਪੰਜ ਉਹ ਚੜ੍ਹਾਈਓ ਕਰਕੇ, ਤੁਹਾਨੂੰ ਪਤਾ ਦੋ ਹਜ਼ਾਰ ਚਾਰ ਪੰਜ ਚ ਤਾਂ ਉਹ।
ਜੀ।
ਤੇ ਉਸ ਤੋਂ ਬਾਅਦ ਇਹਨਾਂ ਨੇ ਫਿਰ ਜਿਵੇਂ ਬੈਠ ਕੇ ਹਰੀਆਂ ਚਰਦੇ ਹੁੰਦੇ ਨੇ ਨਾ ਜੀ, ਇਹਨਾਂ ਨੂੰ ਕੋਈ ਹਾਲੀ ਕੱਢਣ ਵਾਲਾ ਨਹੀਂ ਆਇਆ ਹਰੀਆਂ ਚਰਦੇ ਬੈਠ ਕੇ ਨੂੰ। ਤੇ ਹੁਣ ਤਖਤਾਂ ਦਾ ਜਲਾਓ ਪੈਦਾ ਹੋਇਆ, ਹੁਣ ਇਹ ਤੜਫ ਰਹੇ ਨੇ।
ਹੂੰ ਜੀ।
ਜੀ।
ਸੋ ਮਾਲੀ ਸਾਹਿਬ, ਜਿਵੇਂ ਜਥੇਦਾਰ ਰਘਬੀਰ ਸਿੰਘ ਨੇ ਗਿਆਨੀ ਹਰਪ੍ਰੀਤ ਸਿੰਘ ਦੇ ਅਸਤੀਫੇ ਤੇ ਇਹ ਗੱਲ ਕਹੀ ਸੀ ਕਿ ਗਿਆਨੀ ਹਰਪ੍ਰੀਤ ਸਿੰਘ ਦਾ ਅਸਤੀਫਾ ਮਨਜ਼ੂਰ ਹੁੰਦਾ ਤਾਂ ਅਸੀਂ ਸਾਰੇ ਜਥੇਦਾਰ ਅਸਤੀਫਾ ਦੇਵਾਂਗੇ, ਇਸ ਤੇ ਕੀ ਕਹੋਗੇ ਜੀ?
ਨਹੀਂ, ਇਹ ਤਾਂ ਪਹਿਲੀ ਵਾਰ ਕਿਹਾ ਸੀ ਜੀ ਉਦੋਂ ਜਦੋਂ ਅਕਾਲ ਤਖਤ ਸਾਹਿਬ ਵੱਲੋਂ ਇਹ ਹੁਕਮਨਾਮਾ ਜਾਰੀ ਕੀਤਾ ਗਿਆ, ਆਦੇਸ਼ ਜਾਰੀ ਕੀਤਾ ਗਿਆ, ਉਹ ਸਾਰੀ ਉਹਨਾਂ ਨੂੰ ਪਹਿਲਾਂ ਸੇਵਾ ਲਈ ਤੇ ਫਿਰ ਕਿਹਾ ਵੀ ਆਹ ਹੁਕਮਾਂ ਜਿਹੜੇ ਇਹਦੇ ਅਨੁਸਾਰ ਅਕਾਲੀ ਦਲ ਦੀ ਤੁਸੀਂ ਭਰਤੀ ਕਰੋ।
ਹੂੰ।
ਉਸ ਤੋਂ ਬਾਅਦ ਤਾਂ ਉਹ ਅਸਤੀਫਾ, ਹਾਂਜੀ,
ਨਹੀਂ, ਉਸ ਗੱਲ ਤੇ ਖੜੇ ਨੇ ਗਿਆਨੀ ਰਘਬੀਰ ਸਿੰਘ? ਉਸ ਗੱਲ ਤੇ ਖੜੇ ਹੈ ਗਿਆਨੀ ਰਘਬੀਰ ਸਿੰਘ?
ਵੀ ਅੱਜ ਦੀ ਤਰੀਕ 'ਚ ਤਾਂ ਖੜਿਆ ਜੀ, ਜੋ ਉਹਨਾਂ ਨੇ ਲਿਖਿਆ ਫੇਸਬੁੱਕ ਤੇ ਪਾਈ ਆ ਪੋਸਟ।
ਹਾਂਜੀ।
ਜਦੋਂ ਉਹਨਾਂ ਨੇ ਕਿਹਾ ਵੀ ਤੁਹਾਡਾ ਅਧਿਕਾਰ ਖੇਤਰ ਨਹੀਂ ਤਖਤਾਂ ਦੇ ਜਥੇਦਾਰਾਂ ਦਾ ਜਾਂਚ ਕਰਨ ਦਾ, ਜਦੋਂ ਇਹ ਕਿਹਾ ਜਾਂਚ ਦੀ ਕੋਈ ਲੋੜ ਨਹੀਂ, ਮਾਮਲਾ ਨਿਪਟ ਗਿਆ, ਦੁਬਾਰਾ ਵੀ ਨਿਪਟ ਗਿਆ, ਪਹਿਲਾਂ ਵੀ ਨਿਪਟਿਆ ਹੋਇਆ, ਹਾਲੇ ਤੱਕ ਤਾਂ ਮਹਿਸੂਸ ਇਹੀ ਹੁੰਦਾ ਜੀ।
ਜੀ।
ਬਾਕੀ ਆਉਣ ਵਾਲੇ ਸਮੇਂ 'ਚ ਪਤਾ ਲੱਗ ਜਾਵੇ ਕਿੱਧਰ ਨੂੰ ਜਾਂਦੀ ਹੈ ਗੱਲ।
ਜੀ। ਸੋ ਮਾਲੀ ਸਾਹਿਬ, ਜਿਸ ਤਰ੍ਹਾਂ ਤੁਸੀਂ ਗੱਲ ਕੀਤੀ ਵੀ ਉਹਨਾਂ ਦੀ ਪੋਸਟ ਦੇ ਵਿੱਚ ਇਹ ਗੱਲ ਲਿਖੀ ਸੀ ਵੀ ਅਸੀਂ ਵੀ ਅਸਤੀਫਾ ਦੇਣ ਜਾ ਰਹੇ ਹੈਗੇ ਹਾਂ, ਜਿਵੇਂ ਧਾਮੀ ਸਾਹਿਬ ਨੇ ਪੋਸਟ ਪੜ੍ਹਨ ਤੋਂ ਬਾਅਦ ਇਹ ਕਦਮ ਚੁੱਕਿਆ, ਆਪਣਾ ਅਸਤੀਫਾ ਦੇ ਅਸਤੀਫਾ ਦੇ ਦਿੱਤਾ ਗਿਆ।
ਨਹੀਂ, ਮੇਰੇ ਧਿਆਨ 'ਚ ਨਹੀਂ ਇਹ ਗੱਲ ਜੀ ਵੀ ਹੁਣ ਗਿਆਨੀ ਰਘਵੀਰ ਸਿੰਘ ਨੇ ਲਿਖਿਆ ਜਾਂ ਬੋਲਿਆ ਵੀ ਅਸੀਂ ਵੀ ਅਸਤੀਫੇ ਦੇਵਾਂਗੇ। ਐਵੇਂ ਕੱਲ੍ਹ ਇੱਕ ਅਫਵਾਹ ਫੈਲਾਈ ਗਈ, ਸੁਲਤਾਨ ਸਿੰਘ ਨੇ ਜਥੇਦਾਰ ਆਪਣੇ ਅਨੰਦਪੁਰ ਸਾਹਿਬ ਦੇ, ਉਹਨਾਂ ਨੇ ਵੀ ਅਸਤੀਫਾ ਦਿੱਤਾ। ਉਹ ਇਹੀ ਜਿਹੀ ਗੱਲ ਨਹੀਂ, ਉਹ ਪੰਜੋਲੀ ਸਾਹਿਬ ਨੇ ਉਹ ਮੁੜ ਕੇ ਖੰਡਨ ਕੀਤਾ ਸੀ ਵੀ ਅਫਵਾਹਾਂ ਫੈਲਾਈਆਂ ਜਾ ਰਹੀਆਂ ਨੇ।
ਜੀ।
ਹੁਣ ਨਹੀਂ ਉਹਨਾਂ ਨੇ ਕਿਹਾ ਸੀ ਅਸਤੀਫਾ ਦੇਵਾਂਗੇ।
ਅੱਛਾ, ਪੋਸਟ ਵਾਲੀ ਕੋਈ ਗੱਲ ਇਹੋ ਜਿਹੀ ਨਹੀਂ ਹੈਗੀ ਜੋ ਧਾਮੀ ਸਾਹਿਬ ਨੇ ਕਦਮ ਚੁੱਕਿਆ ਹੈ।
ਧਾਮੀ ਸਾਹਿਬ ਨੇ ਇਹ ਚੁੱਕਿਆ ਵੀ ਜਿਹੜਾ ਉਹਨਾਂ ਨੇ ਇਹ ਲਿਖਿਆ ਵੀ ਤਖਤ ਸਾਹਿਬਾਨ ਦੇ ਜਥੇਦਾਰਾਂ ਦੇ ਖਿਲਾਫ ਇੱਕ ਮੁਹਿੰਮ ਚਲਾਈ ਜਾ ਰਹੀ ਆ, ਉਹਨਾਂ ਦੀ ਸ਼ਾਨ ਨੂੰ ਘਟਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਆ।
ਜੀ। ਜੀ।
ਉਹਨੇ ਕਿਹਾ ਕਿਉਂਕਿ ਸ਼੍ਰੋਮਣੀ ਕਮੇਟੀ ਨੇ ਉਹ ਫੈਸਲੇ ਲਏ ਨੇ ਸਾਰੇ, ਉਹਨੇ ਕਿਹਾ ਉਹਦੀ ਨੈਤਿਕ ਜ਼ਿੰਮੇਵਾਰੀ ਮੈਂ ਆਪ ਦੇ ਸਿਰ ਲੈਂਦਾ।
ਹੂੰ। ਹੂੰ।
ਨੈਤਿਕ ਜ਼ਿੰਮੇਵਾਰੀ ਲੈਣ ਦਾ ਕੀ ਮਤਲਬ ਹੈ? ਤੁਸੀਂ ਐਲਾਨ ਕਰੋ ਵੀ ਸਿੰਘ ਸਾਹਿਬ ਦਾ ਹੁਕਮ ਆ, ਮੈਂ ਉਹ ਫੈਸਲਾ ਰੱਦ ਕਰਦਾ।
ਹੂੰ।
ਪ੍ਰਧਾਨ ਨੂੰ ਇਹ ਸ਼ਕਤੀਆਂ ਮਿਲੀਆਂ ਨੇ, ਜਿਵੇਂ ਪ੍ਰਧਾਨ ਕੋਰ ਕਮੇਟੀ ਤੇ ਬੈਠੇ ਬੈਠੇ ਨੇ ਮਤਲਬ ਇੱਕ ਮਹੀਨਾ ਮਿਆਦ ਵਧਾਤੀ ਸੀ ਜਾਂਚ ਪੜਤਾਲ ਦੀ ਅਗਾਊਂ ਪ੍ਰਵਾਨਗੀ ਦੇ ਨਾਂ ਤੇ, ਉਹ ਰੱਦ ਕਰ ਸਕਦੇ ਸੀ।
ਜੀ।
ਮੁੜ ਕੇ ਜੇ ਐਗਜ਼ੈਕਟਿਵ ਕਮੇਟੀ ਸੀ ਉਹਨੂੰ ਫੇਰ ਮੁੜ ਕੇ ਬਹਾਲ ਕਰਦੀ, ਫਿਰ ਧਾਮੀ ਸਾਹਿਬ ਫੇਰ ਪੋਜੀਸ਼ਨ ਲੈ ਲੈਂਦੇ।
ਹੂੰ।
ਇਹ ਲੱਤਾਂ ਹੀ ਨਹੀਂ ਭਾਰ ਚੱਲਦੀਆਂ, ਨਹੀਂ ਪੋਜੀਸ਼ਨ ਕੀ ਲੈਣੀ ਆ
ਹੂੰ। ਜੀ। ਸੋ ਮਾਲੀ ਸਾਹਿਬ, ਜਿਸ ਤਰ੍ਹਾਂ ਸੱਤ ਮੈਂਬਰੀ ਕਮੇਟੀ ਦੇ ਕਿਰਪਾਲ ਸਿੰਘ ਬਡੂੰਗਰ ਸੀਗੇ, ਉਹਨਾਂ ਨੇ ਵੀ ਅਸਤੀਫਾ ਦੇ ਦਿੱਤਾ ਹੈ, ਉਸ ਤੇ ਕੀ ਕਹੋਗੇ ਜੀ?
ਮੈਂ ਦੇਖੋ ਜੀ, ਇਹ ਬੰਦੇ ਨੇ ਨਾ ਜੀ, ਇਹ ਇਹ ਇਹਨਾਂ ਨੂੰ ਇਹ ਆ ਵੀ ਅਸੀਂ ਜੋ ਬਾਦਲਕਿਆਂ ਦੇ ਹੱਕ 'ਚ ਜਿੰਨਾ ਚੰਗਾ ਹੋ ਸਕਦਾ ਕਰਾਈਏ, ਮਸਲਾ ਨਿਬੜ ਜੂ, ਕਿਉਂਕਿ ਬਾਦਲਕਿਆਂ ਦਾ ਇਹ ਪਰਤਾਇਆ ਹੋਇਆ ਪੈਂਤੜਾ ਉੱਨੀ ਸੌ ਚੁਰਾਨਵੇਂ 'ਚ ਵੀ ਇਹਨਾਂ ਨੇ ਐ ਕੀਤਾ ਸੀ, ਜਦੋਂ ਅਕਾਲ ਤਖਤ ਸਾਹਿਬ ਨੇ ਸਾਰੇ ਦਲਾਂ ਦੀ ਏਕਤਾ ਕੀਤੀ ਸੀ।
ਜੀ। ਹੂੰ।
ਹੁਣ ਤਾਂ ਸਿਰਫ ਇਹੀ ਸੀ ਨਾ, ਬਾਗੀਆਂ ਤੇ ਬਾਗੀਆਂ ਦੀ ਸੀ।
ਜੀ।
ਉਦੋਂ ਸਾਰੇ ਦਲਾਂ ਦੀ ਜਦੋਂ ਏਕਤਾ ਦੀ ਗੱਲ ਕੀਤੀ ਸੀ, ਤਲਵੰਡੀ ਸਾਹਿਬ ਸਭ ਨੇ ਐਲਾਨ ਕੀਤਾ ਸੀ ਅਸੀਂ ਆਪੋ ਆਪਣੇ ਦਲ ਭੰਗ ਕਰਾਂਗੇ, ਤੁਸੀਂ ਇੱਕ ਦਲ ਬਣਾਓ।
ਜੀ,
ਉਦੋਂ ਵੀ ਬਾਦਲ ਸਾਹਿਬ ਨੇ ਆਪ ਤਾਂ ਕਹਿਤਾ ਮੈਂ ਅਸਤੀਫਾ ਦੇ ਦਿੰਦਾ, ਪਰ ਕਹਿੰਦਾ ਭੰਗ ਨਹੀਂ ਮੈਂ ਕਰ ਸਕਦਾ ਆਪਣੇ ਦਲ ਨੂੰ, ਇਹ ਵਰਕਿੰਗ ਕਮੇਟੀ ਨੇ ਕਰਨਾ।
ਹੂੰ,
ਉਹਦੇ ਹੇਠਾਂ ਲਿਖੀ ਹੋਈ ਲਾਈਨ ਸੀ, ਸਹੀ ਲਿਖੀ ਹੋਈ, ਚੰਡੀਗੜ੍ਹੋਂ ਲਿਖ ਕੇ ਤੁਰੇ ਸੀ, ਰਸਤੇ 'ਚ ਜਲੰਧਰ ਜਾ ਕੇ ਪਤਾ ਨਹੀਂ ਕੀ ਹੋ ਗਿਆ, ਉਹ ਹੇਠਲੀ ਲਾਈਨ ਕੱਟਤੀ।
ਜੀ, ਜੀ,
ਹੁਣ ਵੀ ਅਕਾਲ ਤਖਤ ਦੇ ਰਿਕਾਰਡ 'ਚ ਉਹ ਜਿਹੜਾ ਇਹ ਸੀ ਮੈਂ ਸਮਰਪਿਤ ਅਕਾਲ ਤਖਤ ਨੂੰ, ਇਹਦਾ ਹਰ ਫੈਸਲਾ ਮੰਨਣ ਦਾ ਪਾਬੰਦ ਆ, ਉਹ ਕੱਟਤੀ ਲਾਈਨ ਉੱਥੋਂ।
ਹੂੰ,
ਇਹ ਫੇਰ ਕੀ ਕਰਦੇ ਨੇ ਵੀ ਲਮਕਾਈ ਜਾਓ, ਲਮਕਾਈ ਜਾਓ, ਲਮਕਾਈ ਜਾਓ, ਕਿਉਂਕਿ ਜਿਹੜੇ ਦੂਜੇ ਦਲ ਨੇ ਉਹਨਾਂ 'ਚ ਵੀ ਇੱਕ ਸੁਰਤਾ ਦੀ ਘਾਟ ਆ।
ਹਾਂਜੀ, ਹੂੰ,
ਉਹ ਇਸ ਕਰਕੇ ਹੌਲੀ ਹੌਲੀ ਉਹ ਖਿੰਡਦੇ ਜਾਂਦੇ ਰਹੇ, ਖਿੰਡਦੇ ਜਾਂਦੇ ਰਹੇ। ਅੰਮ੍ਰਿਤਸਰ ਐਲਾਨਨਾਮਾ ਤਿਆਰ ਕੀਤਾ, ਮਾਨ ਸਾਹਿਬ ਉਹ ਉਹ ਤੋਂ ਵੀ ਭੱਜ ਗਏ ਖਾਲਿਸਤਾਨ ਦਾ ਐਲਾਨ ਕਰਕੇ।
ਜੀ,
ਹਾਲਾਂਕਿ ਉਹ ਖਾਲਿਸਤਾਨ ਨਹੀਂ ਸੀ ਅੰਮ੍ਰਿਤਸਰ ਦਾ ਐਲਾਨਨਾਮਾ। ਅਨੰਦਪੁਰ ਸਾਹਿਬ ਦਾ ਮਤਾ ਫੈਡਰਲ ਸਿਸਟਮ ਦੀ ਗੱਲ ਕਰਦਾ ਸੀ, ਉਹ ਕਨਫੈਡਰਲ ਸਿਸਟਮ ਦੀ ਗੱਲ ਕਰਦਾ ਸੀ, ਆਜ਼ਾਦ ਰਾਜਾਂ ਦਾ ਸਵੈਇੱਛਤ ਮਹਾਸੰਘ।
ਹੂੰ,
ਇਹ ਖਾਲਿਸਤਾਨ ਤੋਂ ਬਿਨਾਂ ਚੱਲਦੀ ਨਹੀਂ ਸੀ ਦੁਕਾਨਦਾਰੀ, ਇਹਨਾਂ ਨੇ ਆਪਣੀ ਅੱਡ ਚਲਾ ਲਈ। ਰਹਿ ਗਏ ਮੁੜ ਕੇ ਬਾਦਲ ਤੇ ਟੌਹੜਾ ਸਾਹਿਬ ਉਹ ਇਕੱਠੇ ਹੋ ਗਏ,
ਜੀ, ਹੂੰ,
ਜਿਹਦੇ ਵਿੱਚੋਂ ਫਿਰ ਬਾਦਲ ਨੇ ਐਡੀ ਸ਼ਕਤੀ ਪ੍ਰਵਾਨ ਕੀਤੀ, ਮਤਲਬ ਹਾਸਲ ਕੀਤੀ। ਤੇ ਉੱਨੀ ਸੌ ਛਿਆਨਵੇਂ ਤੋਂ ਬਾਅਦ ਫਿਰ ਤੁਹਾਨੂੰ ਪਤਾ ਵੀ ਜਿਹੜੇ ਸਿੱਖੀ ਦੇ ਪੰਥ ਦੇ ਚਾਰੇ ਕੇਂਦਰ ਸੀ, ਅਕਾਲ ਤਖਤ, ਸ਼੍ਰੋਮਣੀ ਕਮੇਟੀ, ਅਕਾਲੀ ਦਲ ਦਾ ਪ੍ਰਧਾਨ, ਜੇ ਸਰਕਾਰ ਬਣਦੀ ਹੈ ਮੁੱਖ ਮੰਤਰੀ, ਉਹ ਬਾਦਲ ਸਾਹਿਬ ਨੇ ਜਾਂ ਬਾਦਲ ਪਰਿਵਾਰ ਨੇ ਆਪਣੀ ਜੇਬ ਵਿੱਚ ਪਾ ਕੇ ਰੱਖੇ ਨੇ।
ਜੀ, ਜੀ,
ਉਹਨਾਂ ਦਾ ਨਤੀਜਾ ਹੁਣ ਹੋ ਗਿਆ। ਹੁਣ ਇਹ ਕਹੀ ਜਾਂਦੇ ਨੇ ਖੇਤਰੀ ਪਾਰਟੀ ਦਾ ਨੁਕਸਾਨ ਪਹੁੰਚਾਉਣ ਲਈ ਇਹ ਸਾਰਾ ਕੁਝ ਕੀਤਾ ਜਾ ਰਿਹਾ।
ਜੀ,
ਤੁਸੀਂ ਖੇਤਰੀ ਪਾਰਟੀ ਦਾ ਭੋਗ ਤਾਂ ਪਾਤਾ, ਤਿੰਨ ਤੁਹਾਡੇ ਐਮਐਲਏ ਨੇ, ਤਿੰਨਾਂ ਦੇ ਵਿੱਚੋਂ ਇੱਕ ਦਲ ਬਦਲ ਗਿਆ, ਇੱਕ ਜਿਹੜਾ ਤੁਹਾਡੇ ਤੋਂ ਬਾਗੀ ਹੋਇਆ ਖੜਾ, ਅੱਜ ਪੰਜ ਮੈਂਬਰੀ ਕਮੇਟੀ 'ਚ ਵੀ ਖੜਾ ਵੀ ਅਕਾਲ ਤਖਤ ਨੂੰ ਸਮਰਪਿਤ ਆ, ਇੱਕ ਬੀਬੀ ਮਜੀਠੀਆ ਰਹਿ ਗਈ ਤੁਹਾਡੇ ਕੋਲੇ।
ਬਿਲਕੁਲ ਬਿਲਕੁਲ ਜੀ, ਹੂੰ, ਹੂੰ,
ਚਲੋ ਠੀਕ ਆ, ਉਹ ਸੀਟ ਜਿੱਤੇ ਨੇ, ਉਹਨਾਂ ਦਾ ਐਡਾ ਸਿਆਸੀ ਰੋਲ ਹੈ ਨਹੀਂ, ਉਹ ਘਰੇਲੂ ਬੀਬੀ ਸੁਆਣੀ ਆ ਤੇ ਨਾ ਉਹ ਤਾਂ ਚਲੋ ਇੱਕ ਸਿਚੁਏਸ਼ਨ ਦੇ ਵਿੱਚ ਉਦੋਂ ਕਿਉਂਕਿ ਸਿੱਧੂ ਨੂੰ ਹਰਾਉਣ ਦਾ ਏਜੰਡਾ ਸੀ, ਉਦੋਂ ਫਿਰ ਮਜੀਠੀਆ ਸਾਹਿਬ ਉੱਤੇ ਭੇਜਤੇ
ਜੀ, ਹੂੰ, ਜੀ। ਸੋ ਮਾਲੀ ਸਾਹਿਬ, ਅਖੀਰਲਾ ਸਵਾਲ ਹੈ ਜੀ, ਜਿਵੇਂ ਗਿਆਨੀ ਹਰਪ੍ਰੀਤ ਸਿੰਘ ਨੇ ਲਾਈਵ ਹੋ ਕੇ ਗੱਲ ਕਹੀ ਹੈ ਵੀ ਹਰਜਿੰਦਰ ਸਿੰਘ ਧਾਮੀ ਨੂੰ ਸਾਹਮਣਾ ਕਰਨਾ ਚਾਹੀਦਾ ਸੀ, ਅਸਤੀਫਾ ਨਹੀਂ ਦੇਣਾ ਚਾਹੀਦਾ ਸੀਗਾ।
ਜੀ। ਹੈ ਜੀ,
ਹਰਜਿੰਦਰ ਸਿੰਘ ਧਾਮੀ ਨੂੰ ਸਾਹਮਣਾ ਕਰਨਾ ਚਾਹੀਦਾ ਸੀਗਾ, ਅਸਤੀਫਾ ਨਹੀਂ ਦੇਣਾ ਚਾਹੀਦਾ ਚਾਹੀਦਾ ਸੀਗਾ, ਗਿਆਨੀ ਹਰਪ੍ਰੀਤ ਸਿੰਘ ਕਹਿ ਰਹੇ ਆ।
ਬਿਲਕੁਲ ਦਰੁਸਤ ਕਹਿ ਰਹੇ ਨੇ ਜੀ ਉਹ, ਬਿਲਕੁਲ ਉਹਨਾਂ ਦੀ ਗੱਲ ਦਰੁਸਤ ਆ। ਹੁਣ ਵੀ ਜਿਹੜੀ ਬਡੂੰਗਰ ਸਾਹਿਬ ਨੇ ਵੀ ਜੋ ਮੈਂ ਪੜ੍ਹਿਆ ਅਸਤੀਫੇ ਦੀ ਪੇਸ਼ਕਸ਼ ਕੀਤੀ ਆ, ਹੁਣ ਅਸਤੀਫਾ ਦੇਤਾ, ਕਿਉਂਕਿ ਅਸਤੀਫਾ ਤਾਂ ਅਕਾਲ ਤਖਤ ਸਾਹਿਬ ਨੂੰ ਦੇਣਾ ਪਊ, ਪੇਸ਼ਕਸ਼ ਦਾ ਤਾਂ ਕੋਈ ਮਤਲਬ ਨਹੀਂ।
ਹੂੰ, ਜੀ, ਹਾਂਜੀ,
ਹਾਲੇ ਵੀ ਵਿੱਚ ਵਿਚਾਲੇ ਜੇ ਗੱਲ ਰੱਖਦੇ ਆ ਵੀ ਦੇਖੀਏ ਗੁੱਲੀ ਕਿਹੜੇ ਪਾਸੇ ਨੂੰ ਦਣ ਪੈਂਦੀ ਆ, ਫਿਰ ਉਹੀ ਜਿਹੀ ਗੱਲ ਕਰ ਲਾਂਗੇ।
ਹੂੰ,
ਇਹ ਜਿਹੜਾ ਨਾ ਹਵਾ ਦਾ ਰੁੱਖ, ਜਿਹੜਾ ਹਵਾ ਦਾ ਰੁੱਖ ਦੇਖ ਕੇ ਚੱਲਦੇ ਨੇ ਨਾ ਜੀ, ਉਹਨਾਂ ਨੂੰ ਪੌਣ ਕੁੱਕੜ ਕਿਹਾ ਜਾਂਦਾ।
ਜੀ,
ਇਹ ਪੌਣ ਕੁੱਕੜ ਇਹਨਾਂ ਦੇ ਵਿੱਚ ਇੰਨਾ ਆ ਗਿਆ, ਨਿੱਜ ਪ੍ਰਸਤੀ ਕਰਕੇ, ਪਰਿਵਾਰ ਪ੍ਰਸਤੀ ਕਰਕੇ, ਇਹ ਬਾਰ-ਬਾਰ ਬਿਆਨ ਬਦਲਦੇ ਨੇ, ਬਾਰ-ਬਾਰ ਬਿਆਨ ਬਦਲਦੇ ਨੇ।
ਹੂੰ। ਸੋ ਮਾਲੀ ਸਾਹਿਬ ਜੀ, ਗਿਆਨੀ ਹਰਪ੍ਰੀਤ ਸਿੰਘ ਅਤੇ ਹਰਜਿੰਦਰ ਸਿੰਘ ਧਾਮੀ ਐਸਜੀਪੀਸੀ ਪ੍ਰਧਾਨ ਦੇ ਮੁੱਦੇ ਤੇ ਗੱਲਬਾਤ ਕਰਨ ਵਾਸਤੇ ਆਪ ਜੀ ਦਾ ਬਹੁਤ ਬਹੁਤ ਧੰਨਵਾਦ ਜੀ।
ਸ਼ੁਕਰੀਆ ਜੀ, ਧੰਨਵਾਦ, ਤੁਸੀਂ ਮੈਨੂੰ ਮੌਕਾ ਦਿੱਤਾ ਜੀ, ਸ਼ੁਕਰੀਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।